ਇਹ ਉਹੀ ਮੱਟ ਹੈ ਜੀ ਜਿਸ ਵਿੱਚ ਸ੍ਰੀ guru gobind singh ji ਦੇ ਲੀਲੇ ਚੋਲੇ ਨੂੰ ਰੰਗ ਕੀਤਾ ਗਿਆ ਸੀਗਾ ਤੇ ਇਹ ਮੱਟ ਇੱਥੇ ਅੱਜ ਵੀ ਮੌਜੂਦ ਹੈ ਗੁਰਦੁਆਰਾ ਚੁਬਾਰਾ ਸਾਹਿਬ ਦੇ ਵਿੱਚ। ਤੇ ਬੜੇ ਸੰਭਾਲ ਕੇ ਇਸ ਮੱਟ ਨੂੰ ਜਿਹੜਾ ਹੈਗਾ gurudwara sahib ਦੇ ਵਿੱਚ ਰੱਖਿਆ ਗਿਆ ਹੈਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਲੈ ਕੇ ਚੱਲਾਂਗੇ ਜੀ ਮਾਛੀਵਾੜਾ ਬਿਲਕੁਲ ਸ਼ਹਿਰ ਦੇ ਵਿੱਚ, ਜਿੱਥੇ gurudwara sahib ਬਣਿਆ ਹੋਇਆ, ਗੁਰਦੁਆਰਾ ਚੁਬਾਰਾ ਸਾਹਿਬ। ਤੇ ਇੱਥੋਂ ਦਾ ਇਤਿਹਾਸ ਵੀ ਹੈ ਜਿਹੜਾ ਸ੍ਰੀ guru gobind singh ji ਦੇ ਨਾਲ ਜੁੜਦਾ ਗਾ। ਤੇ ਜਦੋਂ ਕੱਲ੍ਹ ਆਪਾਂ ਚਰਨ ਕਮਲ gurudwara sahib ਦਾ ਜਿਹੜਾ ਤੁਹਾਨੂੰ ਇਤਿਹਾਸ ਦੱਸਿਆ ਸੀ, ਉਸ ਤੋਂ ਬਾਅਦ ਦਾ ਜਿਹੜਾ ਅਗਲਾ ਇਤਿਹਾਸ ਆ ਉਹ ਇਸ gurudwara sahib ਦੇ ਨਾਲ ਜੁੜਦਾ ਗਾ। ਤੇ ਨਾਲੇ ਕਰਵਾਉਣੇ ਆ gurudwara sahib ਦੇ ਤੁਹਾਨੂੰ ਦਰਸ਼ਨ। ਛੋਟਾ ਜਿਹਾ gurudwara sahib ਬਣਿਆ ਹੋਇਆ ਹੈਗਾ, ਪਰ ਜਿਹੜਾ ਇੱਥੋਂ ਦਾ ਇਤਿਹਾਸ ਹੈ ਜੀ ਉਹ ਬਹੁਤ ਖਾਸ ਹੈਗਾ। ਤੇ ਨਾਲੇ ਕਰਵਾਵਾਂਗੇ gurudwara sahib ਦੇ ਤੁਹਾਨੂੰ ਆਪਾਂ ਅੱਜ ਦਰਸ਼ਨ ਜੀ। ਤੇ ਇਹ ਬਣਿਆ ਹੋਇਆ ਗੁਰਦੁਆਰਾ ਸ਼੍ਰੀ chobara sahib ਜੀ। ਜੇ ਗੱਲ ਕਰੀਏ ਇਤਿਹਾਸ ਦੀ ਤਾਂ ਜਦੋਂ ਮਾਛੀਵਾੜਾ ਦੇ ਜੰਗਲ ਸੀ, ਉਹਨੂੰ ਸੰਭਾਲਣ ਵਾਲੇ ਬੰਦੇ ਦਾ ਨਾਮ ਸੀ ਮਾਹੀ, ਤੇ ਜਿਹੜੇ ਉਸ ਜੰਗਲ ਦੇ ਮਾਲਕ ਸੀ ਉਹ ਸੀ ਗੁਲਾਬਾ ਤੇ ਪੰਜਾਬਾ। ਜਦੋਂ ਸ੍ਰੀ guru gobind singh ji ਨੂੰ ਉੱਥੇ ਪਾਣੀ ਪੀਂਦੇ ਦੇਖਿਆ ਤਾਂ ਉਹਨਾਂ ਨੇ ਗੁਲਾਬੇ ਤੇ ਪੰਜਾਬੇ ਨੂੰ ਜਾ ਕੇ ਸਾਰੀ ਗੱਲ ਦੱਸੀ। ਤੇ ਇਹ ਦਰਬਾਰ ਸਾਹਿਬ ਦਾ ਜਿਹੜਾ ਹੀ ਅੰਦਰਲਾ ਪਾਸਾ ਬਣਿਆ ਹੋਇਆ ਹੈਗਾ। ਉਸ ਤੋਂ ਬਾਅਦ ਉਹ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸ੍ਰੀ guru gobind singh ji ਇੱਥੇ ਆਏ ਹੋਏ ਹਨ, ਤਾਂ ਉਹ ਸ੍ਰੀ guru gobind singh ji ਨੂੰ ਇਸ ਜਗ੍ਹਾ ਦੇ ਉੱਤੇ ਲੈ ਆਏ ਜਿੱਥੇ ਸ੍ਰੀ ਗੁਰਦੁਆਰਾ ਚੁਬਾਰਾ ਸਾਹਿਬ ਹੈ ਜਿਹੜਾ ਉਹ ਬਣਿਆ ਹੋਇਆ। ਇਸ ਜਗ੍ਹਾ ਦੇ ਉੱਤੇ ਹੀ ਗੁਲਾਬਾ ਤੇ ਪੰਜਾਬਾ ਕਿਸੇ ਟਾਈਮ ਰਹਿੰਦੇ ਹੁੰਦੇ ਸੀਗੇ ਤੇ ਇੱਥੇ ਆ ਕੇ ਸ੍ਰੀ guru gobind singh ji ਨੇ ਆਰਾਮ ਕੀਤਾ ਸੀ ਤੇ ਉਹਨਾਂ ਦੁਆਰਾ ਦਿੱਤਾ ਹੋਇਆ ਜਿਹੜਾ ਲੀਲਾ ਚੋਲਾ ਸੀ ਉਹ ਸ੍ਰੀ guru gobind singh ji ਨੇ ਰਾਤ ਨੂੰ ਪਾ ਕੇ ਪਏ ਸੀ ਇਸ ਜਗ੍ਹਾ ਦੇ ਉੱਤੇ। ਤੇ ਜਿਹੜਾ ਇਹ ਮੱਟ ਹੈ ਜੀ, ਇਸ ਮੱਟ ਦੇ ਵਿੱਚ ਹੀ ਉਸ ਚੋਲੇ ਨੂੰ ਜਿਹੜਾ ਲੀਲਾ ਰੰਗ ਆ ਉਹ ਕੀਤਾ ਗਿਆ ਸੀਗਾ। ਤੇ ਇਸ ਮੱਟ ਨੂੰ ਇਸ gurudwara sahib ਦੇ ਅੰਦਰ ਜਿਹੜਾ ਅੱਜ ਵੀ ਉਹ ਸੰਭਾਲ ਕੇ ਰੱਖਿਆ ਗਿਆ ਹੈਗਾ, ਸ਼ੀਸ਼ੇ ਦੇ ਵਿੱਚ ਇਹਨੂੰ ਜੜ ਕੇ ਰੱਖਿਆ ਗਿਆ ਹੈਗਾ। ਇਹ gurudwara sahib ਦਾ ਜੀ ਪੂਰੇ ਦਾ ਪੂਰਾ ਇਤਿਹਾਸ ਹੈਗਾ। ਤੇ ਇਸ ਮੱਟ ਦੇ ਅੰਦਰ ਪਾ ਕੇ ਜਿਹੜਾ ਉਹ ਚੋਲੇ ਨੂੰ ਲੀਲਾ ਰੰਗ ਕੀਤਾ ਗਿਆ ਸੀ। ਤੇ ਜੇ ਤੁਸੀਂ ਆਉਣੇ ਹੋਗੇ ਤਾਂ ਇਹਦੇ ਤੁਸੀਂ ਸ਼ੀਸ਼ੇ ਦੇ ਬਾਹਰ ਦੇਖੋਗੇ ਤਾਂ ਜਿਹੜਾ ਇਤਿਹਾਸ ਹੈ ਜੀ ਉਹ ਲਿਖਿਆ ਹੋਇਆ। ਤੇ ਇਹ gurudwara sahib ਦਾ ਜੀ ਜਿਹੜਾ ਬਾਹਰਲਾ ਪਾਸਾ ਹੈਗਾ ਦਰਬਾਰ ਸਾਹਿਬ ਦਾ, ਬਹੁਤ ਉੱਚੀ ਜਗ੍ਹਾ ਤੇ ਬਹੁਤ ਹੀ ਸੋਹਣਾ ਜਿਹੜਾ ਇਹ ਗੁਰਦੁਆਰਾ ਚੁਬਾਰਾ ਸਾਹਿਬ ਹੈ ਜੀ ਉਹ ਬਣਿਆ ਹੋਇਆ ਹੈਗਾ। ਤੇ ਇਹ ਸੀ ਜੀ ਗੁਰਦੁਆਰਾ ਚੁਬਾਰਾ ਸਾਹਿਬ ਤੇ ਇੱਥੋਂ ਦਾ ਇਤਿਹਾਸ ਜੀ। ਤੇ ਹੁਣ ਪੌੜੀਆਂ ਚੜ੍ਹ ਕੇ ਆਪਾਂ ਚੱਲਦੇ ਆਂਗੇ ਉੱਪਰਲੇ ਪਾਸੇ ਤੇ ਦਿਖਾਉਣੇ ਆਗੇ ਤੁਹਾਨੂੰ ਮਾਛੀਵਾੜਾ ਸ਼ਹਿਰ ਦਾ ਆਸਾ ਪਾਸਾ ਇੱਥੋਂ। ਬਹੁਤ ਹੀ ਛੋਟਾ ਜਿਹਾ gurudwara sahib ਹੈ, ਇੱਥੇ ਸਿਰਫ ਮੋਟਰਸਾਈਕਲ ਆਉਂਦੇ ਨੇ, ਕਾਰ ਲਿਆਉਣੀ ਹੈ ਜਿਹੜੀ ਉਹ ਬਹੁਤ ਔਖੀ ਹੋ ਜਾਂਦੀ ਹੈਗੀ। ਤੇ ਇਹ ਆ ਜਾਂਦਾ ਮੇਨ ਗੁਰਦੁਆਰਾ ਚੁਬਾਰਾ ਸਾਹਿਬ ਦਾ ਸਾਹਮਣੇ ਦਰਬਾਰ ਸਾਹਿਬ, ਨਾਲ ਨਿਸ਼ਾਨ ਸਾਹਿਬ ਆ ਜਿਹੜਾ ਉਹ ਬਣਿਆ ਹੋਇਆ ਹੈਗਾ। ਤੇ ਇੱਧਰਲੇ ਪਾਸੇ ਆ ਜਾਂਦਾ ਜੀ ਪੂਰੇ ਦਾ ਪੂਰਾ ਮਾਛੀਵਾੜਾ ਸ਼ਹਿਰ। ਤੇ ਇਹ ਸੀ ਜੀ ਗੁਰਦੁਆਰਾ ਚੁਬਾਰਾ ਸਾਹਿਬ। ਇਹ ਸੀ ਜੀ ਗੁਰਦੁਆਰਾ ਚੁਬਾਰਾ ਸਾਹਿਬ, ਜਿਹਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਏ। ਤੇ ਲਗਾਤਾਰ ਆ ਜਿਹੜੇ ਆਪਣੇ gurudwara sahib ਦੇ ਜਿਹੜੇ vlog ਆ ਉਹ ਆਉਂਦੇ ਰਹਿਣਗੇ। ਤੇ ਨਾਲੇ ਦੱਸਿਆ ਇਸ gurudwara sahib ਦਾ ਤੁਹਾਨੂੰ ਆਪਾਂ ਅੱਜ ਇਤਿਹਾਸ। ਤੇ ਜੇਕਰ vlog ਵਧੀਆ ਲੱਗਿਆ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਤੇ ਕੱਲ੍ਹ ਫਿਰ ਮਿਲਦੇ ਆ ਨਵੇਂ vlog ਤੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।